FIROZPUR police ਵੱਲੋਂ ਕਾਪਾ ਗੈਂਗ ਦੇ ਪੰਜ ਮੈਂਬਰਾਂ ਨੂੰ ਲੁੱਟ ਖੋਹ ਕੀਤੇ ਨੌਂ ਮੋਟਰਸਾਈਕਲ ਅਤੇ ਸੱਤ ਮੋਬਾਈਲ ਫੋਨ ਸਮੇਤ ਕਾਪੇ ਅਤੇ ਤੇਜ਼ਧਾਰ ਹਥਿਆਰਾਂ ਸਮੇਤ ਕੀਤਾ ਗ੍ਰਿਫਤਾਰ।
ਜਿਹੜਾ ਕਾਪਾ ਗੈਂਗ ਹੈਗਾ, ਉਹਨੂੰ ਫੜਿਆ ਗਿਆ ਹੈ। ਇਹਨੂੰ ਜਿਹੜਾ ਹੈਗਾ ਪਿੰਡ ਵੈਰਾਮ ਸਿੰਘ ਵਾਲਾ ਮਮਦੋਟ ਦੇ ਏਰੀਆ ਵਿੱਚ ਫੜਿਆ ਗਿਆ ਸੀ। ਉੱਥੇ ਬਹਿ ਕੇ ਪਲੈਨਿੰਗ ਕਰ ਰਹੇ ਸੀ ਲੁੱਟਾਂ ਖੋਹਾਂ ਦੀਆਂ।
ਫੜੇ ਗਏ ਪੰਜੋਂ ਆਰੋਪੀਆਂ ਉੱਪਰ ਪਹਿਲਾਂ ਵੀ ਬਾਰਾਂ ਤੋਂ ਵੱਧ ਦਰਜ ਨੇ ਅਪਰਾਧਿਕ ਮੁਕੱਦਮੇ।
ਕਿਸੇ ਪੈਟਰੋਲ ਪੰਪ ਨੂੰ ਲੁੱਟਣ ਦੀ ਇਹਨਾਂ ਦੀ ਸਾਜ਼ਿਸ਼ ਸੀ। ਜਦ ਇਹਨੂੰ ਫੜਿਆ ਗਿਆ, ਟੋਟਲ ਪੰਜ ਜਣੇ ਸੀ।
ਪੁਲਿਸ ਵੱਲੋਂ ਦੋ ਦਰਜਨਾਂ ਤੋਂ ਵੱਧ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਸੁਲਝਾਉਣ ਦਾ ਕੀਤਾ ਦਾਅਵਾ। ਫੜੇ ਗਏ ਆਰੋਪੀ ਪੈਟਰੋਲ ਪੰਪ ਦੀ ਲੁੱਟ ਕਰਨ ਦੀ ਕਰ ਰਹੇ ਸੀ ਤਿਆਰੀ। ਮੁਖਬਰੀ ਮਿਲਣ ਤੇ ਪੁਲਿਸ ਨੇ ਛਾਪੇਮਾਰੀ ਕਰਕੇ ਕੀਤਾ ਆਰੋਪੀਆਂ ਨੂੰ ਗ੍ਰਿਫਤਾਰ। ਫਿਰੋਜ਼ਪੁਰ ਵਿੱਚ ਸ਼ਾਇਦ ਹੀ ਕੋਈ ਐਸਾ ਦਿਨ ਜਾਂਦਾ ਹੋਵੇਗਾ ਜਿਸ ਦਿਨ ਲੁੱਟ ਖੋਹ ਦੀ ਕਿਸੇ ਵਾਰਦਾਤ ਨੂੰ ਲੁਟੇਰਿਆਂ ਵੱਲੋਂ ਅੰਜਾਮ ਨਾ ਦਿੱਤਾ ਜਾਂਦਾ ਹੋਵੇ, ਪਰ ਇਸ ਵਾਰ ਪੁਲਿਸ ਨੂੰ ਸਮਾਂ ਰਹਿੰਦਿਆਂ ਹੀ ਲੁਟੇਰਿਆਂ ਬਾਰੇ ਜਾਣਕਾਰੀ ਮਿਲੀ, ਜਿਸ ਤੇ ਕਾਰਵਾਈ ਕਰਦੇ ਹੋਏ ਫਿਰੋਜ਼ਪੁਰ ਪੁਲਿਸ ਵੱਲੋਂ ਕਾਪਾ ਗੈਂਗ ਦੇ ਪੰਜ ਮੈਂਬਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਹੋਈ ਹੈ। ਇਸ ਬਾਬਤ ਜਾਣਕਾਰੀ ਦਿੰਦਿਆਂ ਹੋਇਆਂ ਐਸਪੀ ਇਨਵੈਸਟੀਗੇਸ਼ਨ ਫਿਰੋਜ਼ਪੁਰ ਰਣਧੀਰ ਕੁਮਾਰ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ। ਪੁਲਿਸ ਵੱਲੋਂ ਫੜੇ ਗਏ ਕਾਪਾ ਗੈਂਗ ਦੇ ਆਰੋਪੀਆਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਪੁਲਿਸ ਨੂੰ ਉਮੀਦ ਹੈ ਕਿ ਦੋ ਦਰਜਨ ਤੋਂ ਵੱਧ ਮੁਕੱਦਮਿਆਂ ਨੂੰ ਸੁਲਝਾਉਣ ਵਿੱਚ ਉਹਨਾਂ ਨੂੰ ਮਦਦ ਮਿਲੇਗੀ ਅਤੇ ਪੁਲਿਸ ਇਹਨਾਂ ਦੇ ਸੰਪਰਕ ਵੀ ਤਲਾਸ਼ ਰਹੇਗੀ ਕਿ ਲੁੱਟ ਖੋਹ ਕਰਕੇ ਇਹ ਸਮਾਨ ਕਿੱਥੇ ਵੇਚਦੇ ਸਨ ਅਤੇ ਇਹਨਾਂ ਦੇ ਹੋਰ ਕਿੰਨੇ ਸਾਥੀ ਸਰਗਰਮ ਨੇ, ਤਾਂ ਕਿ ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾ ਸਕੇ।
ਕਿਹੜੀ ਗੈਂਗ ਹੈਗੀ ਹੈ ਜੀ? ਇਹਨਾਂ ਕੋਲ ਕੀ ਸਮਾਨ ਬਰਾਮਦ ਹੋਇਆ ਔਰ ਕਿੰਨੇ ਇਹ ਬੰਦੇ ਹੈਗੇ ਆ ਜੀ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਦੇ ਜਿਹੜੇ ਨਿਰਦੇਸ਼ ਹੈ, ਉਸ ਮੁਤਾਬਿਕ ਡੀਐਸਪੀ ਡੀ ਸ੍ਰੀ ਵਰਿੰਦਰ ਖੋਸਾ ਜੀ ਤੇ ਸੀਆਈਏ ਇੰਚਾਰਜ ਮੋਹਿਤ ਧਵਨ ਜੀ ਟੀਮ ਨੂੰ ਇੱਕ ਜਿਹੜੀ ਹੈਗੀ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਜਦ ਜਿਹੜਾ ਕਾਪਾ ਗੈਂਗ ਹੈਗਾ, ਉਹਨੂੰ ਫੜਿਆ ਗਿਆ ਹੈ। ਇਹਨੂੰ ਜਿਹੜਾ ਹੈਗਾ ਪਿੰਡ ਵੈਰਾਮ ਸਿੰਘ ਵਾਲਾ ਮਮਦੋਟ ਦੇ ਏਰੀਆ ਵਿੱਚ ਫੜਿਆ ਗਿਆ ਸੀ। ਉੱਥੇ ਬਹਿ ਕੇ ਪਲੈਨਿੰਗ ਕਰ ਰਹੇ ਸੀ ਲੁੱਟਾਂ ਖੋਹਾਂ ਦੀਆਂ। ਕਿਸੇ ਪੈਟਰੋਲ ਪੰਪ ਨੂੰ ਲੁੱਟਣ ਦੀ ਇਹਨਾਂ ਦੀ ਸਾਜ਼ਿਸ਼ ਸੀ। ਜਦ ਇਹਨੂੰ ਫੜਿਆ ਗਿਆ, ਟੋਟਲ ਪੰਜ ਜਣੇ ਸੀ ਤੇ ਬਰਾਮਦਗੀ ਜਿਹੜੀ ਹੈਗੀ ਦੋ ਕਾਪੇ, ਦੋ ਬੇਸ ਬੈਟ, ਇੱਕ ਕਿਰਚ ਜਿਹੜਾ ਸਿਲਵਰ ਕਲਰ ਦਾ ਹੈਗਾ, ਨੌ ਮੋਟਰਸਾਈਕਲ ਤੇ ਸੱਤ ਮੋਬਾਈਲ ਫੋਨ ਦੀ ਬਰਾਮਦਗੀ ਹੋਈ। ਇਹਨਾਂ ਦਾ ਜਿਹੜਾ ਪਰਚਾ ਹੈਗਾ ਛਿਹੱਤਰ ਬਟਾ ਚੌਵੀ, ਚੌਵੀ ਅੱਠ ਚੌਵੀ ਦਾ, ਜਿਹੜੀ ਬੀਐਨਐਸ ਦੀ ਧਾਰਾ ਹੈਗੀ ਤਿੰਨ ਸੌ ਦਸ ਚਾਰ ਤੇ ਤਿੰਨ ਸੌ ਦਸ ਪੰਜ ਵਿੱਚ ਦਰਜ ਕੀਤਾ ਗਿਆ ਹੈ।
ये पहले भी सर ये कोई वारदातों को अंजाम दे देते मामला?
ਹਾਂਜੀ ਹਾਂਜੀ ਜਿਹੜਾ ਇਸ ਵਿੱਚ ਜਿਹੜਾ ਸੰਦੀਪ ਫੜਿਆ ਗਿਆ ਹੈ, ਸੰਦੀਪ ਸਿੰਘ ਉਰਫ ਡੀਪੀ ਪੁੱਤਰ ਬਲਦੇਵ, ਜਿਹੜਾ ਨੌਰੰਗਕੇ ਲੇਲੀ ਥਾਣਾ ਸਦਰ ਦਾ ਰਹਿਣ ਵਾਲਾ ਹੈ। ਉਸ ਤੇ ਪਹਿਲਾਂ ਵੀ ਅੱਠ ਚੋਰੀ ਤੇ ਖੋਹ ਦੇ ਪਰਚੇ ਹੈਗੇ। ਇਹ ਉਹਦਾ ਜਿਹੜਾ ਗੈਂਗ ਹੈਗਾ ਕਾਪਾ ਗੈਂਗ, ਉਹਦਾ ਇਹ ਮੇਨ ਲੀਡਰ ਆਇਆ ਸੀ। ਉਹ ਤੋਂ ਬਾਅਦ ਜਿਹੜਾ ਸਮਰਪ੍ਰੀਤ ਹੈਗਾ, ਜਿਹੜਾ ਕੈਂਟ ਦਾ ਰਹਿਣ ਵਾਲਾ ਹੈ, ਉਸ ਤੇ ਪਹਿਲਾਂ ਦੋ ਪਰਚੇ ਸੀ ਤੇ ਜਿਹੜਾ ਦੋਸ਼ੀ ਕਰਨ ਹੈ, ਉਸ ਤੇ ਵੀ ਪਹਿਲਾਂ ਇੱਕ ਪਰਚਾ ਸੀ।
ਇਹ ਜ਼ਮਾਨਤ ਤੋਂ ਬਾਹਰ ਆਏ ਨੇ ਜਾਂ ਬਰੀ ਨੇ ਪਹਿਲੇ ਦੋਨੋਂ ਸਰ?
ਇਹ ਅਸੀਂ ਇਹਨਾਂ ਦਾ ਪੜਤਾਲ ਰਿਕਾਰਡ ਕਰ ਰਹੇ ਹਾਂ। ਮੋਸਟਲੀ ਜਿਹੜਾ ਹੈਗਾ ਜ਼ਮਾਨਤ ਤੇ ਹੀ ਬਾਹਰ ਹੈ ਜੀ।